ਮੰਡੇਰ ਕਲਾਂ ਦੀ ਪਹਿਲੀ ਬਰਸੀ ਤੇ ਇਕੱਤਰ ਹੋਏ ਮੇਰੇ ਸਾਰੇ ਸਤਿਕਾਰਯੋਗ ਕਿਸਾਨ ਮਜ਼ਦੂਰ ਭਰਾਵੋ ਤੇ ਮੇਰੇ ਭੈਣੋ, ਅੱਜ ਤੋਂ ਸਾਲ ਪਹਿਲਾਂ ਇੱਕੀ ਅਗਸਤ ਨੂੰ ਜਦੋਂ ਆਹੀ ਜਿਹੜੀਆਂ ਮੋਰਚਾ ਜਿਨ੍ਹਾਂ ਨੇ ਹੋਣਾ ਕਿਸਾਨ ਮਜ਼ਦੂਰ ਮੋਰਚੇ ਵਾਲੀਆਂ ਜਥੇਬੰਦੀਆਂ, ਇਹਨਾਂ ਨੇ ਦਿੱਲੀ ਦਿੱਲੀ ਨਹੀਂ ਚੰਡੀਗੜ੍ਹ ਕਿਸਾਨ ਕੂਚ ਦਾ ਟਰੈਕਟਰਾਂ ਸਮੇਤ ਟਰਾਲੀਆਂ ਸਮੇਤ ਚੰਡੀਗੜ੍ਹ ਕਿਸਾਨ ਕੂਚ ਦਾ ਤੇ ਪੱਕਾ ਮੋਰਚਾ ਲਾਉਣ ਦਾ ਸੱਦਾ ਦਿੱਤਾ ਸੀ। ਇੰਨੇ ਹੀ ਕਿਸਾਨ ਮੰਗਾਂ ਤੇ ਸਾਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਬਣੇ, ਕਰਜ਼ਾ ਮੁਕਤੀ ਹੋਵੇ ਕਿਸਾਨਾਂ ਮਜ਼ਦੂਰਾਂ ਦੀ, ਜੋ ਬਾਕੀ ਮੰਗਾਂ ਨੇ ਜਿਹੜੀਆਂ ਆਪਾਂ ਮਸਲੇ ਆ ਜਿਨ੍ਹਾਂ ਤੇ ਅੰਦੋਲਨ ਚੱਲ ਰਿਹਾ, ਇਹਨਾਂ ਮੰਗਾਂ ਤੇ ਜਦੋਂ ਸੱਦਾ ਦਿੱਤਾ ਸੀ ਪਿਛਲੇ ਸਾਲ, ਤਾਂ ਸਾਡੇ ਅਮਰ ਸ਼ਹੀਦ ਪ੍ਰੀਤਮ ਸਿੰਘ ਕੋਈ ਬਿਮਾਰ ਹੋ ਕੇ ਨਹੀਂ ਸ਼ਹੀਦ ਹੋਏ ਸੀ, ਰਣ ਤੱਤੇ ਦੇ ਵਿੱਚ ਜੂਝਦਿਆਂ ਹੋਇਆਂ ਲੌਂਗੋਵਾਲ ਦੀ ਧਰਤੀ ਤੇ ਸ਼ਹੀਦੀ ਪ੍ਰਾਪਤ ਕੀਤੀ ਸੀ। ਉਸ ਸਮੇਂ ਬਹੁਤਿਆਂ ਦੇ ਮਨ ਦੇ ਵਿੱਚ ਸੀ, ਉਹਨਾਂ ਦਾ ਪਰਿਵਾਰ ਵੀ ਬੈਠਾ, ਪਿੰਡ ਵਾਲੇ ਵੀ ਬੈਠੇ ਨੇ, ਵੀ ਇਹ ਆਪਣਾ ਇੱਕ ਜਿਹੜਾ ਪਿੰਡ ਦਾ ਆਗੂ ਹੈ, ਪਰਿਵਾਰ ਦਾ ਮੋਹਰੀ ਹੈ, ਇਸ ਮੋਰਚੇ ਦੇ ਵਿੱਚ ਆਪਣੀ ਸ਼ਹਾਦਤ ਪ੍ਰਾਪਤ ਕਰ ਗਿਆ। ਇਹ ਜਿਹੜੇ ਮੋਰਚੇ ਦੇ ਵਿੱਚ ਸ਼ਹਾਦਤ ਪ੍ਰਾਪਤ ਕੀਤੀ ਹੈ, ਉਹ ਭਵਿੱਖ ਦੇ ਵਿੱਚ ਉਹ ਮੋਰਚੇ ਦਾ ਕੀ ਬਣੂਗਾ, ਇਹ ਪ੍ਰੀਤਮ ਸਿੰਘ ਮੰਡੇਰ ਕਿਸੇ ਦੇ ਯਾਦ ਰਹੂਗਾ ਜਾਂ ਨਾ ਰਹੂਗਾ, ਇਹ ਸਵਾਲ ਸੀਗੇ। ਕਿਉਂਕਿ ਹੁੰਦਾ ਹੈ ਕਈ ਇਹੋ ਜਿਹੀਆਂ ਤਾਕਤਾਂ ਹੁੰਦੀਆਂ, ਰੌਲਾ ਪਾ ਕੇ ਮੋਰਚੇ ਲਵਾ ਦਿੰਦੀਆਂ ਨੇ, ਜਾਨਾਂ ਵੀ ਕੁਰਬਾਨ ਹੋ ਜਾਂਦੀਆਂ, ਪਰ ਮਗਰੋਂ ਨਾ ਮੋਰਚਾ ਥਿਆਉਂਦਾ ਤੇ ਨਾ ਉਹ ਜਿਹੜਾ ਜਾਨਾਂ ਕੁਰਬਾਨ ਕਰਨ ਵਾਲੇ ਬੰਦਿਆਂ ਦਾ ਕੋਈ ਮੁੜ ਕੇ ਨਾਂ ਲੈਂਦਾ। ਪਰ ਅਸੀਂ ਪਿਛਲੀ ਜਦੋਂ ਉਹਨਾਂ ਦਾ ਇੱਥੇ ਭੋਗ ਸੀਗਾ, ਉਹਨਾਂ ਦਾ ਸ਼ਰਧਾਂਜਲੀ ਸਮਾਗਮ ਸੀਗਾ, ਉਸ ਮੌਕੇ ਵੀ ਬੋਲ ਕੇ ਗਏ ਸੀ ਵੀ ਉਹ ਇਕੱਲੇ ਹੁਣ ਪਰਿਵਾਰ ਦਾ ਨਹੀਂ ਰਹਿ ਗਿਆ, ਉਹ ਸਾਰੇ ਵੱਡੇ ਕਿਸਾਨ ਭਾਈਚਾਰੇ ਦਾ ਮੈਂਬਰ ਬਣ ਗਿਆ। ਉਹ ਜਿਹੜੀ ਮੰਗਾਂ ਦੀ ਖਾਤਰ ਉਹਨੇ ਝੰਡਾ ਚੱਕਿਆ, ਜਿਹੜੀ ਮੰਗਾਂ ਦੀ ਖਾਤਰ ਰਣ ਤੱਤੇ ਦੇ ਵਿੱਚ ਜੂਝਦੇ ਸ਼ਹੀਦ ਹੋਇਆ, ਉਹ ਮੋਰਚਾ ਠੰਡਾ ਨਹੀਂ ਪਊਗਾ, ਉਹ ਮੋਰਚੇ ਨੂੰ ਠੰਡਾ ਨਹੀਂ ਪੈਣ ਦਿੱਤਾ ਜਾਊਗਾ। ਇਹ ਪਿਛਲੀ ਜਦੋਂ ਸਮਾਗਮ ਹੋਇਆ ਸੀਗਾ ਸ਼ਰਧਾਂਜਲੀ ਸਮਾਗਮ, ਉਸ ਮੌਕੇ ਤੇ ਅਸੀਂ ਬੋਲ ਕੇ ਗਏ ਸੀ। ਸੋ ਕੱਲਾ ਬੋਲੇ ਹੀ ਨਹੀਂ, ਉਦੋਂ ਬਾਅਦ ਦਾ ਜਿਹੜਾ ਸਾਲ ਭਰ ਦਾ ਇਤਿਹਾਸ ਉਹ ਦੱਸਦਾ ਵੀ ਜੋ ਕਿਸਾਨ ਇੱਥੇ ਬੋਲੇ ਸੀ ਆਗੂ, ਉਹ ਅਮਲ ਦੇ ਵਿੱਚ ਵੀ ਕੀਤਾ। ਉਹ ਮੋਰਚਾ ਆਪਣਾ ਜਿਹੜਾ ਸ਼ੰਭੂ ਬਾਰਡਰਾਂ ਤੇ, ਦੂਜੇ ਬਾਰਡਰਾਂ ਤੇ, ਖਨੌਰੀ ਬਾਰਡਰਾਂ ਤੇ, ਜਿਹੜੇ ਵੀ ਖਾਤਰੋਂ ਪ੍ਰੀਤਮ ਸਿੰਘ ਸ਼ਹੀਦ ਹੋਇਆ ਸੀਗਾ, ਅੱਜ ਵੀ ਜਾਰੀ ਹੈ।
ਇਹ ਗੱਲਾਂ ਜਾਰੀ ਨੇ। ਕੇਂਦਰ ਹਕੂਮਤ ਦੇ, ਭਾਰਤ ਦੀ ਹਕੂਮਤ ਦੇ ਗਲ ਦੀ ਹੱਡੀ ਬਣਿਆ ਹੋਇਆ ਇਹ ਮੋਰਚਾ। ਗਲ ਦੀ ਹੱਡੀ ਉਦੋਂ ਕਹਿੰਦੇ ਹੁੰਦੇ ਨੇ ਨਾ ਜਦੋਂ ਗਾਹਾਂ ਲੰਘੇ ਹੱਡੀ ਤੇ ਨਾ ਪਿੱਛੇ ਮੁੜੇ। ਪਿੱਛੇ ਮੋੜਨ ਦਾ ਉਹਨਾਂ ਨੇ ਯਤਨ ਕੀਤੇ ਆ ਬਹੁਤ, ਵੀ ਤੁਸੀਂ ਬਹੁਤ ਅੰਦੋਲਨ ਕਰ ਲਿਆ, ਹੁਣ ਘਰ ਵਾਪਸੀ ਕਰ ਲਓ। ਸੁਪਰੀਮ ਕੋਰਟਾਂ ਤੋਂ ਵੀ ਕਹਾਇਆ, ਹਾਈ ਕੋਰਟਾਂ ਤੋਂ ਵੀ ਕਹਾਇਆ। ਆ ਹੁਣ ਇੱਕ ਕਮੇਟੀ ਬਣਾਈ ਆ, ਉਹ ਵੀ ਇਹੀ ਕਹੂਗੀ ਆਪਣੇ ਆਗੂਆਂ ਨੂੰ ਵੀ ਚਲੋ ਤੁਸੀਂ ਬਹੁਤ ਲੜ ਲਏ, ਹੁਣ ਘਰ ਵਾਪਸੀ ਕਰ ਦਿਓ। ਇਸ ਨੂੰ ਇਸ ਨੂੰ ਕਹਿੰਦੇ ਆ ਅਸੀਂ ਵੀ ਗਲ 'ਚ ਹੱਡੀ ਬਣਿਆ ਹੋਇਆ ਹੈ। ਪਰ ਆਪਣਾ ਐਲਾਨ ਹੈ, ਪ੍ਰਣ ਕੀਤਾ ਉਹਨਾਂ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਵੀ ਇਹ ਪਿੱਛੇ ਨਹੀਂ ਮੁੜੂਗਾ ਮੋਰਚਾ, ਘਰ ਵਾਪਸੀ ਨਹੀਂ ਹੋਊਗੀ ਜਿੰਨਾ ਚਿਰ ਤੱਕ ਇਹਦਾ ਅੰਦੋਲਨ ਦੀਆਂ ਜੋ ਮੰਗਾਂ, ਉਹਨਾਂ ਦਾ ਕੋਈ ਨਿਪਟਾਰਾ, ਉਹਨਾਂ ਦਾ ਜਾਇਜ਼ ਹੱਲ ਨਹੀਂ ਹੁੰਦਾ। ਸੋ ਇਹਨੂੰ ਜਦੋਂ ਆਪਾਂ ਡਟ ਗਏ ਆ, ਬਾਕੀਆਂ ਨੂੰ ਵੀ ਬੋਲਣਾ ਪੈ ਰਿਹਾ। ਜੇ ਚਰਚਾ ਹੋ ਰਹੀ ਹੈ ਮੀਡੀਆ ਦੇ ਵਿੱਚ, ਪਾਰਲੀਮੈਂਟ ਦੇ ਵਿੱਚ, ਹੋਰ ਜਿਹੜੇ ਚੈਨਲਾਂ ਤੇ ਚਰਚਾ ਹੋ ਰਹੀ ਹੈ, ਸਰਵੇ ਹੋ ਰਹੇ ਨੇ ਵੀ ਕਿੰਨੇ ਪਰਸੈਂਟ ਲੋਕ ਹੈ ਜਿਹੜੇ, ਕਈ ਚੈਨਲਾਂ ਨੇ ਸਰਵੇ ਕਰਵਾਏ ਆ ਵੀ ਜਿਹੜੀ ਇਹ ਐਮਐਸਪੀ ਦੀ ਗਰੰਟੀ ਕਾਨੂੰਨ ਦੀ ਮੰਗ ਦੇ ਕਿੰਨੇ ਪਰਸੈਂਟ ਲੋਕ ਹਾਮੀ ਹੈ। ਤਾਂ ਪਿੱਛੇ ਜਿਹੇ ਇੱਕ ਆਜ ਤੱਕ ਵਾਲੇ ਨੇ ਸਰਵੇਖਣ ਕਰਵਾਇਆ ਸੀ, ਨੋਟ ਕਰਨ ਵਾਲੀ ਆ ਗੱਲ, ਸਤਾਸੀ ਪਰਸੈਂਟ ਉੱਥੋਂ ਆਈ ਆ ਉਸ ਚੈਨਲ ਤੇ ਆਵਾਜ਼ ਜਿਹੜੀ ਸਰਵੇ ਦੇ ਵਿੱਚ ਵੀ ਅਸੀਂ ਸਹਿਮਤ ਹੈ, ਕਿਸਾਨਾਂ ਦੀ ਮੰਗ ਜਾਇਜ਼ ਹੈ। ਸੋ ਇਹ ਜਿਹੜੀ ਹੱਡੀ, ਤਾਂ ਕਰਕੇ ਮੈਂ ਕਿਹਾ ਵੀ ਇਹ ਸਮੱਸਿਆ ਬਣੀ ਹੋਈ ਹੈ। ਪਿਛਲੀ ਵਾਰ ਵੀ ਸਰਕਾਰ ਅੜੀ ਹੈ, ਅੜੀਅਲ ਰਵੱਈਆ ਧਾਰਨ ਕੀਤਾ। ਇਹ ਮੰਗਾਂ ਸਾਰੀਆਂ ਮੰਨੀਆਂ ਹੋਈਆਂ ਨੇ, ਇਹ ਤਾਂ ਲਾਗੂ ਕਰਾਉਣ ਦੀ ਲੜਾਈ ਹੈ। ਇਹ ਤੋਂ ਟਲੇ ਆ ਲਾਗੂ ਕਰਾਉਣ ਦੀ ਲੜਾਈ ਤੋਂ, ਤੇ ਉਹਦਾ ਖਮਿਆਜਾ ਭੁਗਤਿਆ ਉਹਨਾਂ ਨੇ। ਮੈਂ ਦੁਹਰਾਉਣਾ ਨਹੀਂ ਚਾਹੁੰਦਾ। ਹੁਣ ਉਹਨਾਂ ਨੇ ਇੱਕ ਹੋਰ ਨਵੇਂ ਹੱਥ ਕੰਡੇ ਸਾਡੇ ਵਿਰੁੱਧ ਨਰੇਟਿਵ ਸਿਰਜਣ ਦੀ ਖਾਤਰ ਚਲਾਉਂਦੇ ਨੇ, ਕਈ ਫੇਲ ਹੋਏ ਨੇ। ਇੱਕ ਆਹ ਕੰਗਣਾ ਰਣੌਤ ਵਾਲਾ ਚਲਾਇਆ ਸੀਗਾ, ਉਹ ਤੋਂ ਅਬਾ ਤਬਾ ਬੁਲਵਾਇਆ ਸੀ, ਪਰ ਉਹਨੂੰ ਮੂੰਹ ਦੀ ਖਾਣੀ ਪਈ ਹੈ। ਖੁਦ ਉਹਨਾਂ ਨੂੰ ਬੀਜੇਪੀ ਦਾ ਜਿਹੜਾ ਪ੍ਰਧਾਨ ਹੈ, ਦੇਸ਼ ਦਾ ਪ੍ਰਧਾਨ ਹੈ, ਉਹਨੂੰ ਕਹਿਣਾ ਪਿਆ ਸੱਦ ਕੇ ਵੀ ਤੂੰ ਨੁਕਸਾਨ ਕਰ ਰਹੀ ਹੈ, ਠੰਡੀ ਰਹਿ ਮਾੜੀ ਜਿਹੀ, ਢੰਗ ਨਾਲ ਬੋਲਿਆ ਕਰ। ਉਸ ਤੋਂ ਬਾਅਦ ਹੁਣ ਕੀ ਹੋਇਆ? ਪਰਸੋਂ ਜਿਹੜੀ ਐਨ ਆਈ ਏ ਦੀ ਇੱਕ ਸੰਸਥਾ, ਕੇਂਦਰ ਦੀ ਏਜੰਸੀ ਹੈ, ਹਾਂ ਜਿਹੜੇ ਰਾਜਨੀਤਿਕ ਹਲਕਿਆਂ ਦੇ ਵਿੱਚ ਉਹਨੂੰ ਅਮਿਤ ਸ਼ਾਹ ਜਿਹੜਾ ਗ੍ਰਹਿ ਮੰਤਰੀ ਹੈ, ਉਹਦੀ ਪ੍ਰਾਈਵੇਟ ਸੈਨਾ ਕਿਹਾ ਜਾਂਦਾ ਉਹ ਐਨ ਆਈ ਏ ਦੀ ਜਿਹੜੀ ਏਜੰਸੀ ਹੈ, ਤੇ ਜਿਹਦਾ ਕੰਮ ਆ, ਜਿਵੇਂ ਕਿ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਜਿਹੜੀ ਸੀਬੀਆਈ ਹੈ ਉਹ ਸੈਂਟਰ ਸਰਕਾਰ ਦੀ ਪਿੰਜਰੇ ਦਾ ਤੋਤਾ ਹੈ, ਤੇ ਐਵੇਂ ਹੁਣ ਐਨਆਈਏ ਨੂੰ ਇਹ ਕਿਹਾ ਜਾਂਦਾ ਵੀ ਇਹ ਅਮਿਤ ਸ਼ਾਹ ਦੇ ਹੱਥਾਂ ਦੇ ਵਿੱਚ ਵਿਰੋਧੀਆਂ ਦੀ ਆਵਾਜ਼ ਬੰਦ ਕਰਾਉਣ ਦੀ ਖਾਤਰ ਇੱਕ ਟੂਲ ਹੈ, ਇੱਕ ਹਥਿਆਰ ਹੈ ਉਹਨਾਂ ਦੇ ਹੱਥ ਦੇ ਵਿੱਚ। ਉਹ ਹਥਿਆਰ ਉਹਨਾਂ ਨੇ ਹੁਣ ਤੱਕ ਈਡੀ ਦੇ ਛਾਪੇ ਮਰਵਾ ਕੇ, ਐਨਆਈਏ ਦੇ ਛਾਪੇ ਮਰਵਾ ਕੇ ਵਿਰੋਧੀ ਸਿਆਸੀ ਪਾਰਟੀਆਂ ਦੇ ਲੀਡਰਾਂ ਨੂੰ ਚੁੱਪ ਕਰਾਉਣ ਦੀ ਖਾਤਰ ਹਥਿਆਰ ਵਰਤਿਆ ਸੀ, ਪਰ ਉਹੀ ਹਥਿਆਰ ਹੁਣ ਉਹਨਾਂ ਨੇ ਸਾਡੇ ਕਿਸਾਨ ਅੰਦੋਲਨ ਦੇ ਆਗੂਆਂ ਨੇ ਤੇ ਵਰਤ ਕੇ ਉਹਨਾਂ ਨੂੰ ਚੁੱਪ ਕਰਾਉਣ ਦੀ ਖਾਤਰ ਪਹਿਲੀ ਵਾਰ ਯਤਨ ਕੀਤਾ ਪਰਸੋਂ, ਜਦੋਂ ਭੈਣ ਸੁਖਵਿੰਦਰ ਕੌਰ, ਬੀਬੀ ਸੁਖਵਿੰਦਰ ਕੌਰ, ਜੋ ਭਾਵੇਂ ਬੀਕੇਯੂ ਕ੍ਰਾਂਤੀਕਾਰੀ ਦੀ ਸੂਬਾ ਜਨਰਲ ਸਕੱਤਰ ਹੈ, ਪਰ ਉਹ ਇਕੱਲੀ ਬੀਕੇਯੂ ਕ੍ਰਾਂਤੀਕਾਰੀ ਤੱਕਰ ਨਹੀਂ, ਚੌਵੀ ਸਾਲਾਂ ਤੋਂ ਉਹ ਲਗਾਤਾਰ ਕਿਸਾਨਾਂ ਦੇ ਅੰਦੋਲਨਾਂ ਦੇ ਵਿੱਚ, ਪੀੜਤ ਲੋਕਾਂ ਦੇ ਅੰਦੋਲਨਾਂ ਦੇ ਵਿੱਚ ਲੜਨ ਦਾ ਲਗਾਤਾਰ ਦਾ ਇਤਿਹਾਸ ਹੈ ਉਹਦਾ। ਅੱਜ ਤੋਂ ਚੌਵੀ ਸਾਲ ਪਹਿਲਾਂ ਜੇਠੂ ਕੇ ਸਟੇਸ਼ਨ ਤੇ, ਰੇਲਵੇ ਸਟੇਸ਼ਨ ਤੇ ਇੱਕ ਗੋਲੀकांड ਹੋਇਆ ਸੀ। ਸ਼ਾਇਦ ਜਿਹੜੇ ਪੁਰਾਣੇ ਬੀਕੇਯੂ ਉਗਰਾਹਾਂ ਦੇ ਆਗੂ ਵਰਕਰ ਇੱਥੇ ਸ਼ਾਇਦ ਹੋਣ ਉਹਦੇ ਵਿੱਚ ਸ਼ਾਮਲ। ਉਸ ਗੋਲੀकांड ਦੇ ਵਿੱਚ ਦੋ ਮਜ਼ਦੂਰ, ਇੱਕ ਗੁਰਮੀਤ ਸਿੰਘ ਜੇਠੂ ਕੇ, ਦੇਸਪਾਲ ਸਿੰਘ ਜੇਠੂ ਕੇ ਸ਼ਹੀਦ ਹੋਏ ਸੀ। ਤੇ ਉਦੋਂ ਪਹਿਲੀ ਵਾਰ ਭੈਣ ਸੁਖਵਿੰਦਰ ਕੌਰ ਤੇ ਤਿੰਨ ਸੌ ਸੱਤ ਦਾ ਇਰਾਦਾ ਕਤਲ ਦਾ ਕੇਸ ਉਸ ਗੋਲੀकांड ਦੇ ਵਿੱਚ ਬਣਿਆ ਸੀ, ਕਿਉਂਕਿ ਇਹਨੇ ਉਸ ਵੱਧ ਗਏ ਗੋਲੀਆਂ ਦੇ ਵਿੱਚ ਮੂਹਰੇ ਹੋ ਕੇ ਸਟੇਸ਼ਨ ਤੇ ਮਾਈਕ ਫੜ ਕੇ ਉਹ ਵੱਧ ਗਏ ਗੋਲੀਆਂ ਦੇ ਵਿੱਚ ਅੰਦੋਲਨਕਾਰੀਆਂ ਦੀ ਅਗਵਾਈ ਕੀਤੀ ਸੀ। ਤੇ ਮੈਨੂੰ ਲੱਗਦਾ ਵੀ ਪਹਿਲੀ ਵਾਰ ਹੋਣਾ ਵੀ ਕਿਸੇ ਕਿਸਾਨ ਔਰਤ ਆਗੂ ਤੇ, ਕਿਸੇ ਮਹਿਲਾ ਕਿਸਾਨ ਆਗੂ ਤੇ ਕੋਈ ਤਿੰਨ ਸੌ ਸੱਤ ਦਾ ਪੁਲਿਸ ਨੂੰ ਕਤਲ ਕਰਨ ਦਾ ਕੇਸ ਬਣਿਆ ਹੋਵੇ, ਉਹ ਪਹਿਲੀ ਵਾਰ ਸੀ ਮੇਰੇ ਹਿਸਾਬ ਨਾਲ ਅੰਦੋਲਨਾਂ ਦੇ ਵਿੱਚ। ਤੇ ਹੁਣ ਇਹ ਪਹਿਲੀ ਵਾਰੀ ਫੇਰ ਹੈ ਬਈ ਜਿਹੜਾ ਉਹ ਸੰਸਥਾ ਏਜੰਸੀ ਹੈ ਸੈਂਟਰ ਦੀ ਐਨ ਆਈ ਏ, ਉਸ ਨੇ ਕਿਸੇ ਮਹਿਲਾ ਕਿਸਾਨ ਆਗੂ ਦੇ ਘਰੇ ਧਾਰਾ ਡੇਢ ਸੌ ਦੀ ਲਗਭਗ ਦੇ ਵਿੱਚ ਫੋਰਸ ਨੂੰ ਨਾਲ ਲੈ ਕੇ ਉਹਦੇ ਘਰੇ ਛਾਪਾ ਮਾਰਿਆ ਹੋਵੇ ਤੇ ਉਹਦੇ ਸਾਰਾ, ਉਹ ਭੈਣ ਉਸ ਦਿਨ ਸ਼ੰਭੂ ਬਾਰਡਰ ਤੇ ਸੀ, ਤੇ ਉਹਦੇ ਸਾਰੇ ਪਰਿਵਾਰ ਨੂੰ, ਉਹਦੇ ਘਰ ਵਾਲੇ ਨੂੰ, ਉਹਦੀ ਨੂੰਹ ਨੂੰ, ਉਹਦੇ ਮੁੰਡੇ ਨੂੰ ਤੇ ਉਹਦੀ ਅੱਸੀ ਸਾਲ ਦੀ ਮਾਤਾ ਨੂੰ ਇੱਕ ਕਮਰੇ ਦੇ ਵਿੱਚ ਚਾਰ ਘੰਟੇ ਬੰਦ ਕਰਕੇ ਰੱਖਿਆ ਹੋਵੇ ਤੇ ਉਹਦੀ ਤਲਾਸ਼ੀ ਲਈ ਹੋਵੇ ਘਰ ਦੀ। ਇਹ ਵੀ ਮੈਨੂੰ ਲੱਗਦਾ ਕਿਸਾਨ ਅੰਦੋਲਨ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਣਾ। ਤੇ ਅਖੀਰ ਦੇ ਵਿੱਚ ਜਦੋਂ ਕੁਝ ਵੀ ਉਹਨਾਂ ਦੇ ਪਿੜ ਪੱਲੇ ਨਾ ਪਿਆ, ਕੁਝ ਕਿਤਾਬਾਂ ਲੈ ਗਏ, ਕੁਝ ਰਸਾਲੇ ਲੈ ਗਏ, ਤੇ ਇੱਕ ਜਿਹੜਾ ਆਪਾਂ ਕਹਿ ਦਿੰਦੇ ਹੁੰਦੇ ਆ ਪੈਨ ਡਰਾਈਵ ਹੈ ਜਿਹੜੀ ਆਹ ਲੈਪਟਾਪ 'ਚ ਪੈਂਦੇ ਆਪਾਂ ਡਾਟਾ ਜਮ੍ਹਾਂ ਕਰ ਲੈਂਦੇ ਜਿਹਦੇ ਵਿੱਚ ਦੋ ਪੈਨ ਡਰਾਈਵਾਂ ਲੈ ਗਏ ਤੇ ਨਾਲ ਇੱਕ ਨੋਟਿਸ ਦੇ ਗਏ ਵੀ ਬੀਬੀ ਨੂੰ ਕਹੋ ਵੀ ਉਹ ਪੰਦਰਾਂ ਤਰੀਕ ਨੂੰ ਲਖਨਊ ਆ ਕੇ ਇਨਕੁਆਇਰੀ ਦੇ ਵਿੱਚ ਸ਼ਾਮਲ ਹੋਵੇ। ਸਾਡੀ ਦੋਨਾਂ ਮੋਰਚਿਆਂ ਦੀ ਮੀਟਿੰਗ ਹੋ ਗਈ ਹੈ, ਟਾਈਮ ਥੋੜਾ, ਮੈਂ ਇੱਕ ਮਿੰਟ ਚ ਨਿਬੇੜਦਾ। ਦੋਨਾਂ ਮੋਰਚਿਆਂ ਦੀ ਮੀਟਿੰਗ ਹੋ ਕੇ ਠੋਕ ਕੇ ਕਹਿੰਦਾ ਬਈ ਇਹ ਸੁਖਵਿੰਦਰ ਕੌਰ ਤੇ ਜਿਹੜਾ ਵਾਰ ਹੈ, ਇੱਕ ਮਹਿਲਾ ਕਿਸਾਨ ਆਗੂ ਤੇ ਵਾਰ ਹੈ, ਉਹ ਇਕੱਲਾ ਸੁਖਵਿੰਦਰ ਕੌਰ ਤੇ ਨਹੀਂ, ਇਹ ਅੰਦੋਲਨ ਤੇ ਵਾਰ ਹੈ। ਤੇ ਅਸੀਂ ਇਹਨਾਂ ਮੋਰਚਾ, ਦੋਨੇ ਮੋਰਚੇ ਦਾ ਡਟ ਕੇ ਠੋਕ ਕੇ ਜਵਾਬ ਦੇਵਾਂਗੇ। ਤੇ ਪੰਦਰਾਂ ਤਰੀਕ ਨੂੰ ਜਿਹੜਾ ਉਹ ਕਹਿੰਦੇ ਆ ਵੀ ਉੱਥੇ ਲਖਨਊ ਆਓ ਇਨਕੁਆਇਰੀ 'ਚ ਸ਼ਾਮਲ ਹੋਣ ਦੀ ਖਾਤਰ, ਸਾਡੀ ਜੁੱਤੀ ਜਾਊਗੀ ਪੰਦਰਾਂ ਤਰੀਕ ਨੂੰ। ਕੋਈ ਉਹਦਾ ਜਿਹੜਾ ਨੋਟਿਸ ਦਾ ਜਵਾਬ ਦੇਣ ਦੀ ਖਾਤਰ ਸੁਖਵਿੰਦਰ ਕੌਰ ਵੀ ਜਾਊਗੀ, ਸਾਡੀ ਜੁੱਤੀ ਜਾਊਗੀ। ਕਿਉਂਕਿ ਅਸੀਂ ਰੱਦ ਕਰਦੇ ਹਾਂ ਵੀ ਜਿਹੜਾ ਕੇਸ ਬਣਾਉਣਾ ਬਣਾ ਲਓ, ਜਿਹੜੀ ਜੇਲ੍ਹ 'ਚ ਸਿੱਟਣਾ ਸਿੱਟ ਲਓ, ਕੋਈ ਇਨਕੁਆਇਰੀ ਦੇ ਵਿੱਚ ਸਾਡਾ ਆਗੂ ਸ਼ਾਮਲ ਨਹੀਂ ਹੋਊਗਾ। ਸੋ ਭਰਾਵੋ, ਇਹ ਹੱਥ ਕੰਡੇ ਆ। ਇਹ ਭਾਵੇਂ ਸਾਨੂੰ ਐ ਲੱਗੇ ਵੀ ਯਾਰ ਹੋਰ ਕਿਸੇ ਕਿਸਾਨ ਆਗੂ ਤੇ ਵਾਰ ਨਹੀਂ ਕੀਤਾ, ਆਪਣੇ ਮੋਰਚੇ ਵਾਲੇ ਆਗੂ ਤੋਂ ਕਿਉਂ ਕੀਤਾ? ਭਾਵੇਂ ਇਹ ਇੱਕ ਪਾਸੋਂ ਘਬਰਾਹਟ ਦੀ ਵੀ ਨਿਸ਼ਾਨੀ ਹੈ, ਦੂਜੇ ਪਾਸੇ ਤੁਹਾਨੂੰ ਇਨਾਮ ਵੀ ਹੈ ਵੀ ਜਿਹੜੇ ਕੋਈ ਲੜਦੇ ਆ ਉਹਨਾਂ ਤੇ ਇਹੋ ਜਿਹੇ ਵਾਰ ਹੁੰਦੇ ਹਕੂਮਤਾਂ ਦੇ ਤੇ ਸੈਕਟਰੀ ਖੜੇ ਹੋ ਗਏ। ਸੋ ਭਰਾਵੋ, ਇਹ ਪ੍ਰੀਤਮ ਸਿੰਘ ਮੰਡੇਰ ਨੂੰ ਜਿਹੜਾ ਹੁਣ ਤੱਕ ਅਸੀਂ ਕੀਤਾ।